ਹੈਲੋ ਜੀ, ਰਣਵੰਤ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ। ਤੇ ਲਾਈਟ ਨੇ ਕਰ ਦਿੱਤਾ ਹੈ ਸਾਰਾ ਹੀ ਕੰਮ ਖਰਾਬ। ਵੈਸੇ ਤਾਂ ਮੇਰਾ ਹੋ ਚੁੱਕਿਆ ਹੈ ਘਰ ਦਾ ਵਰਕਿੰਗ ਕੰਪਲੀਟ, ਬਟ ਫਿਰ ਵੀ ਇੱਕ ਲਾਈਟ ਹੋਵੇ ਤਾਂ ਇੱਕ ਵਧੀਆ ਜਿਹਾ ਲੱਗਦਾ ਹੈ ਨਾ, ਤੇ ਜੇ ਲਾਈਟ ਨਾ ਹੋਵੇ ਤੇ ਬੜਾ ਬੇਕਾਰ ਲੱਗਦਾ ਹੈ। ਤੇ ਮੈਂ ਸੋਚਿਆ ਚੱਲ ਯਾਰ ਮੈਂ ਕਰਾਂ ਤੇ ਕਰਾਂ ਕੀ, ਕਿਉਂਕਿ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਕੁਛ ਤੇ ਕੰਮ ਕੰਪਲਸਰੀ ਹੈ, ਚਾਹੇ ਫਿਰ ਉਹ ਘਰ ਦੇ ਪ੍ਰਤੀ ਹੋਣ, ਚਾਹੇ ਫਿਰ ਆਪਣੇ ਪ੍ਰਤੀ ਹੋਣ। ਸੋ ਦੇਖੋ ਜੀ, ਗੋਭੀ ਮੈਂ ਸੋਚਿਆ ਛਿੱਲ ਲੈਂਦੀ ਹਾਂ, ਤੇ ਤੁਸੀਂ ਵੀ ਅੱਜ ਕੱਲ੍ਹ ਗੋਭੀ ਹਲਕੀ ਜਿਹੀ ਥੋੜ੍ਹੀ ਛਾਂਟ ਛਾਂਟ ਕੇ ਛਿੱਲੋ, ਕਿਉਂਕਿ ਗੋਭੀ ਦੇ ਵਿੱਚ ਪਾਈਆਂ ਜਾਣ ਵਾਲੀਆਂ ਸੁੰਡੀਆਂ ਜਿਹੜੀਆਂ ਕਿ ਇਹ ਇੱਕ ਨੰਬਰ ਦੇ ਪਹਿਲਾਂ ਹੀ ਪ੍ਰਧਾਨ ਨੇ। ਦੇਖਿਆ ਜਾਵੇ, ਦੇਖੋ ਫੁੱਲ ਮਤਲਬ ਇੱਕਦਮ ਸਾਫ਼ ਹੈ, ਕੋਈ ਕਹਿ ਹੀ ਨਹੀਂ ਸਕਦਾ ਕਿ ਇਹਦੇ ਵਿੱਚ ਸੁੰਡੀ ਹੋਏਗੀ, ਬਟ ਸੁੰਡੀ ਹੈ, ਕਿਉਂਕਿ ਮੈਂ ਖੁਦ ਕਟਿੰਗ ਕਰ ਰਹੀ ਹਾਂ ਤੇ ਕਟਿੰਗ ਕਰ ਕਰਕੇ ਇਹਦੀ ਜਾਂਚ ਪੜਤਾਲ ਕਰ ਰਹੀ ਹਾਂ। ਤੇ ਉਹ ਦੇਖਿਆ ਜਾਵੇ ਕਿ ਮੈਂ ਟੈਬ ਦੇ ਵਿੱਚ ਆਲਰੇਡੀ ਫੁੱਲ ਗੋਭੀ ਵਾਸ਼ ਕਰ ਚੁੱਕੀ ਹੋਈ ਹਾਂ ਪ੍ਰੋਪਰ, ਤੇ ਸੋਚਿਆ ਚੱਲ ਕਾਫੀ ਟਾਈਮ ਹੋ ਚੱਲਿਆ ਮਸਾਲੇ ਵਾਲੀ ਗੋਭੀ ਮੈਂ ਖਾਧੇ ਨੂੰ ਕਾਫੀ ਟਾਈਮ ਹੋ ਗਿਆ ਸੀ, ਗੱਲ ਨਹੀਂ ਹੈ। ਤੇ ਸੋਚਿਆ ਚੱਲ ਯਾਰ ਬਿਨਾਂ ਆਲੂ ਤੋਂ ਬਿਨਾਂ ਆਲੂ ਤੋਂ ਗੋਭੀ ਬਣਾਉਂਦੇ ਹਾਂ, ਤੇ ਉਹ ਵੀ ਮਸਾਲੇ ਵਾਲੀ ਗੋਭੀ ਬੜੀ ਹੀ ਸਵਾਦ ਬਣਦੀ ਹੈ। ਤੇ ਤੁਸੀਂ ਮੰਨੋਗੇ, ਹਜੇ ਤਾਂ ਜਸਟ ਮੈਂ ਗੋਭੀ ਨੂੰ ਕਟਿੰਗ ਹੀ ਕਰ ਰਹੀ ਹਾਂ। ਦੇਖੋ ਮੈਕਸਿਮਮ ਤਿੰਨ ਤੋਂ ਚਾਰ ਜਿਹੜੇ ਫੁੱਲ ਇਸ ਤਰ੍ਹਾਂ ਦੇ ਮਤਲਬ ਮੈਂ ਕਟਿੰਗ ਕਰ ਲਿੱਤੇ ਹੋਏ ਆ। ਤੇ ਸੁੰਡੀਆਂ, ਇੱਕ ਇੱਕ ਸੁੰਡੀ ਜਿਹੜੀ ਕਿ ਦੇਖ ਕੇ ਕੱਟਣੀ ਪੈਂਦੀ ਹੈ। ਤੇ ਫਿਲਹਾਲ ਦੀ ਘੜੀ ਸਾਡੀ ਗੋਭੀ ਦੇ ਵਿੱਚ ਇੱਕ ਸੁੰਡੀ ਤਾਂ ਪਾਈ ਹੀ ਗਈ ਹੈ। ਤੇ ਕਹਿੰਦੇ ਨੇ ਵਹਿਮ ਦਾ ਕੋਈ ਇਲਾਜ ਨਹੀਂ, ਮੇਰੇ ਪੈ ਗਿਆ ਅੰਦਰ ਹੁਣ ਵਹਿਮ, ਤੇ ਇਸ ਲਈ ਮੈਂ ਪੂਰਾ ਇਹਦੀ ਛਾਨਾ ਛਾਨੀ ਕਰਕੇ ਤੇ ਕਰਾਂਗੀ। ਤੇ ਇਹ ਦੇਖੋ, ਇਹ ਸੁੰਡੀ, ਓਏ ਓਏ ਓਏ, ਆ ਜਾ ਇੱਧਰ ਤੂੰ। ਇਹ ਇਹ ਦੇਖੋ, ਦੇਖੋ ਜੀ ਕਿੰਨੀ ਨਾ ਆਪਣੇ ਅੰਦਰ ਸਮਾਰਟ ਬਣ ਰਹੀ ਹੈ ਕਿ ਕਰਦ ਦੇ ਵਿੱਚ ਨਹੀਂ ਆ ਰਹੀ ਤੇ ਇਕੱਠੀ ਹੋਈ ਜਾ ਰਹੀ ਹੈ ਹਰ ਜਗ੍ਹਾ ਤੇ। ਇਹ ਇਹ ਦੇਖੋ, ਇਹ ਦੇਖੋ ਸੁੰਡੀ, ਇਹ ਵਾਲੀ ਸੁੰਡੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਪਲੇਟ ਦੇ ਨਾਲ ਲੱਗੀ ਹੋਈ। ਤੇ ਇਹ ਦੇਖੋ, ਨਜ਼ਰ ਆ ਰਹੀ ਹੈ ਤੁਹਾਨੂੰ ਕਿ ਨਹੀਂ ਆ ਰਹੀ, ਬਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੁੰਡੀ। ਦੇਖੋ ਪਲੇਟ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਈਟ ਸੁੰਡੀਆਂ ਜਿਹੜੀਆਂ ਕਿ ਗੋਭੀ ਦੇ ਵਿੱਚ ਪਾਈਆਂ ਜਾਂਦੀਆਂ ਨੇ। ਤੇ ਕਈ ਲੋਕ ਕੀ ਕਰਦੇ ਨੇ, ਕਈ ਲੋਕ, ਬਹੁਤ ਸਾਰੇ ਲੋਕ ਨਹੀਂ, ਕਈ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਆਪਣੇ ਆਪ ਨੂੰ ਜਲਦੀ ਤੋਂ ਜਲਦੀ ਫ੍ਰੀ ਕਰਨ ਲਈ ਸਿੱਧੀ ਸਿੱਧੀ ਗੋਭੀ ਦੀ ਕਟਿੰਗ ਕਰ ਦਿੰਦੇ ਆ, ਮਤਲਬ ਦੇਖਦੇ ਨਹੀਂ ਹੈ, ਛਾਂਟਦੇ ਨਹੀਂ ਹੈ। ਤੇ ਕੋਸ਼ਿਸ਼ ਕਰੋ ਕਿ ਇਹ ਦਿਨਾਂ ਦੇ ਵਿੱਚ ਜੋ ਗੋਭੀ ਪਾਈ ਜਾ ਰਹੀ ਹੈ, ਉਸ ਗੋਭੀ ਵਿੱਚ ਇੱਕ ਸੌ ਦਸ ਪਰਸੈਂਟ ਸੁੰਡੀਆਂ ਹੋਣਗੀਆਂ ਹੀ ਹੋਣਗੀਆਂ। ਸੁੰਡੀ ਦਿਖਾਉਣ ਦੇ ਵਿੱਚ ਦੇਖੋ ਮੈਂ ਆਪਣਾ ਕਿੰਨਾ ਟਾਈਮ ਵੇਸਟ ਕੀਤਾ। ਹੁਣ ਤਾਂ ਮੈਂ ਸ਼ਾਇਦ ਦੋ ਚਾਰ ਫੁੱਲ ਵੱਧ ਕੱਟ ਹੀ ਲੈਂਦੀ। ਸੋ ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ, YouTube family, ਕਿਵੇਂ ਹੋ ਸਾਰੇ? ਪਰਿਵਾਰ ਸਮੇਤ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਹੈਗਾ ਸੋਮਵਾਰ ਦਾ ਦਿਨ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੇ ਬਾਕੀ ਮੈਨੂੰ ਇਹੀ ਸੀ ਕਿ ਚੱਲ ਮੈਂ ਹੁਣ ਫ੍ਰੀ ਹਾਂ ਤੇ ਕਰਾਂ ਤੇ ਕਰਾਂ ਕੀ, ਤੇ ਚਲੋ ਇਸੇ ਬਹਾਨੇ ਅਸੀਂ ਆਪਣਾ ਇੱਕ ਵੀਡੀਓ ਰੈਡੀ ਕਰ ਲੈਂਦੇ ਹਾਂ ਤੇ ਇੱਕ ਸਾਡਾ ਜਿਹੜਾ ਕੰਮ ਹੈ ਉਹ ਵੀ ਮਤਲਬ ਜਿਹੜਾ ਰੁਕਿਆ ਹੋਇਆ ਨਾਲ ਲੱਗਦਾ ਹੋ ਜਾਏਗਾ। ਬਾਕੀ ਵਿਵੇਕ ਫਾਰਮੇ ਆਲਰੇਡੀ ਸਕੂਲ ਜਾ ਚੁੱਕੇ ਹੋਏ ਨੇ ਬੱਚਿਆਂ ਦੇ, ਤੁਸੀਂ ਸਭ ਜਾਣਦੇ ਹੋ, ਸਕੂਲ ਲੱਗੇ ਹੋਏ ਨੇ। ਬਟ ਸਾਡੀ ਛੋਟੀ ਵਿੱਦਿਆ ਦਾ ਅੱਜ ਸਕੂਲ ਨਹੀਂ ਲੱਗਾ, ਕਿਉਂਕਿ ਉਹ ਗੁਰਸਿੱਖੀਆਂ ਦੇ ਨਾਲ ਜੁੜਿਆ ਹੋਇਆ ਸਕੂਲ ਹੈ ਤੇ ਅੱਜ ਗੁਰੂ ਸਾਹਿਬ ਜੀ ਦਾ ਕੁਛ ਉੱਥੇ ਮਤਲਬ ਸਕੂਲ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਤੇ ਜਿਸ ਕਾਰਨ ਸਕੂਲ ਦੀ ਹੋਲੀਡੇ ਹੋ ਗਈ, ਤੇ ਜਿਸ ਕਾਰਨ ਵਿੱਦਿਆ ਅੱਜ ਘਰ ਹੀ ਹੈ, ਵਿੱਦਿਆ ਸਕੂਲ ਨਹੀਂ ਗਿਆ। ਬਾਕੀ ਇੱਕ ਨਾ ਮੈਨੂੰ ਨਾ ਕਿਸੇ ਨੇ ਕਿਹਾ ਕਿ ਤੁਸੀਂ ਨਾ ਐਪਰਨ, ਸ਼ਾਇਦ ਤੁਸੀਂ ਸਾਰੇ ਜਾਣਦੇ ਹੋਵੋਗੇ ਇਸ ਤਰ੍ਹਾਂ ਦਾ ਐਪਰਨ ਜਿਹੜਾ ਕਿ ਮੈਂ ਡਾਲਦੀ ਹਾਂ। ਵੈਸੇ ਤਾਂ ਮੈਂ ਇਸ ਤਰ੍ਹਾਂ ਦਾ ਐਪਰਨ ਤੁਸੀਂ ਸਾਰਿਆਂ ਨੇ ਦੇਖਿਆ ਹੋਏਗਾ, ਮੈਂ ਡਾਲਦੀ ਗਈ ਹਾਂ। ਮੈਨੂੰ ਕਿਸੇ ਨੇ ਕਿਹਾ ਕਿ ਮਤਲਬ ਤੁਹਾਡੇ ਕੋਲ ਮਤਲਬ ਐਪਰਨ ਵਨ ਪੀਸ ਹੀ ਹੈ, ਤੇ ਬੰਦਾ ਪੁੱਛੇ ਕਿ ਹੋਰ ਮੇਰੇ ਕੋਲ ਐਪਰਨ ਹਜ਼ਾਰ ਪੀਸ ਹੋਣਗੇ? ਦੱਸ ਮੈਂ ਕਿਹੜਾ ਇੱਥੇ ਕਿਤੇ ਘਰ ਘਰ ਕੰਮ ਕਰਦੀ ਫਿਰਦੀ ਜਿਹੜੇ ਵੱਖਰੇ ਵੱਖਰੇ ਐਪਰਨ ਬੰਨ੍ਹੇ ਆ। ਲੋਕ ਵੀ ਨਾ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਮੈਸੇਜ ਕਰਦੇ ਨੇ, ਜਿਸ ਮੈਸੇਜ ਦਾ ਜਵਾਬ ਦੇਣ ਲੱਗਿਆ ਵੀ ਬਹੁਤ ਗੁੱਸਾ ਆਉਂਦਾ ਮੈਨੂੰ ਸੀਰੀਅਸਲੀ। ਤੇ ਬੰਦਾ ਪੁੱਛੇ ਕਿ ਦੱਸੋ ਜੀ ਕਿੰਨੇ ਐਪਰਨ ਘਰ ਦੇ ਵਿੱਚ, ਇੱਕ ਮੈਕਸਿਮਮ ਕਿੰਨੇ ਐਪਰਨ ਹੋਣੇ ਚਾਹੀਦੇ ਨੇ ਘਰ ਦੇ ਵਿੱਚ? ਇੱਕ ਹੀ ਕਾਫੀ ਹੁੰਦਾ ਸਾਡੇ ਲਈ, ਜਿਹੜਾ ਕਿ ਚਲੋ ਸਾਡੇ ਕੱਪੜਿਆਂ ਦੀ ਸੇਫਟੀ ਰੱਖਦਾ ਹੈ, ਬਚਾਉਂਦਾ ਹੈ, ਪਾਣੀ ਦੇ ਵਿੱਚੋਂ, ਸਰਫ ਚੋਂ ਬਚਾਉਂਦਾ ਹੈ, ਕੱਪੜੇ ਖਰਾਬ ਹੋਣ ਦਾ ਜਿਹੜਾ ਸੰਭਾਵਨਾ ਘੱਟ ਜਾਂਦੀ ਹੈ। ਤੁਸੀਂ ਨਾਰਮਲੀ ਇਸ ਤਰ੍ਹਾਂ ਹੀ ਕਿਚਨ ਦੇ ਵਿੱਚ, ਜੋ ਕਈ ਵਾਰ ਮੇਰੇ ਨਾਲ ਵੀ ਹੋ ਚੁੱਕਿਆ, ਮੈਂ ਇਸ ਤਰ੍ਹਾਂ ਹੀ ਕੰਮ ਜਦੋਂ ਕਰਦੀ ਹਾਂ ਆਪਣੇ ਘਰ ਦਾ, ਤੇ ਸੀਰੀਅਸਲੀ ਮਤਲਬ ਸਾਰਾ ਹੀ ਇਹ ਸਾਈਡ ਤੋਂ ਲੈ ਕੇ ਤੇ ਇੰਨੀ ਜਗ੍ਹਾ ਜਿਹੜੀ ਕਿ ਪਾਣੀ ਨਾਲ ਸਾਡੀ ਵੈਸੇ ਵੀ ਮਤਲਬ ਕੱਪੜੇ, ਬਰਤਨ, ਹੈਂਡ ਵਗੈਰਾ, ਸੋ ਵਰਕਿੰਗ ਕਿਚਨ ਨੂੰ ਲੈ ਕੇ ਤੇ ਉਹ ਬਦੋ ਬਦੀ ਹੋ ਹੀ ਜਾਂਦਾ। ਚਲੋ ਇਹ ਵਾ ਕਿ ਇਹਦੇ ਨੀਚੇ ਮਤਲਬ ਇੱਕ ਜਸਟ ਪੋਲੀਥੀਨ ਇਸ ਤਰ੍ਹਾਂ ਦਾ ਵਾਈਟ ਕਲਰ ਦਾ ਲੱਗਾ ਹੁੰਦਾ ਤੇ ਇਹ ਕਿ ਚਲੋ ਕੱਪੜਿਆਂ ਨੂੰ ਸੇਫ ਰੱਖਦਾ, ਤੇ ਜਿਹੜਾ ਕਿ ਵਨ ਡੇ ਲਈ ਤੇ ਚਲੋ ਕੱਪੜੇ ਕੰਪਲੀਟ ਨਿਕਲ ਹੀ ਜਾਂਦੇ ਨੇ। ਤੇ ਮੈਂ ਤੇ ਸਿਰਫ ਉਹ ਸਿਰਫ ਇਹ ਮਤਲਬ ਦਿਖਾਉਣ ਲਈ ਨਹੀਂ ਬੰਨ੍ਹਦੀ, ਇਹ ਤਾਂ ਮੈਂ ਸਿਰਫ ਇੱਕ ਆਪਣੀ ਹੈਬਿਟ ਰੱਖੀ ਇਸ ਤਰ੍ਹਾਂ ਦੀ ਕਿ ਚਲੋ ਹੋ ਸਕੇ ਤੇ ਆਪਣੀ ਟੀ-ਸ਼ਰਟਸ ਵਗੈਰਾ ਜਿੰਨੀ ਬਚਾ ਸਕਦੇ ਹੋ ਤੇ ਬਚਾਓ, ਕਿਉਂਕਿ ਮੈਂ ਤੁਸੀਂ ਸਾਰਿਆਂ ਨੇ ਦੇਖਿਆ ਹੋਏਗਾ ਮੈਂ ਸੂਟ ਵਗੈਰਾ ਵੈਸੇ ਵੀ ਬਹੁਤ ਘੱਟ ਵਿਜ਼ਿਟ ਕਰਦੀ, ਬਹੁਤ ਘੱਟ, ਤੇ ਜ਼ਿਆਦਾਤਰ ਰੈਗੂਲਰ ਮੇਰਾ ਘਰ ਦੇ ਵਿੱਚ ਹੀ ਜ਼ਿਆਦਾਤਰ ਰਹਿਣਾ ਸਹਿਣਾ ਜਿਸ ਤਰ੍ਹਾਂ ਦਾ ਵੀ ਹੈ, ਮੈਂ ਆਪਣੇ ਮਾਹੌਲ ਦੇ ਨਾਲ ਰਹਿ ਰਹਿੰਦੀ ਹਾਂ। ਤੇ ਇਸ ਲਈ ਦੇਖੋ ਜੀ, ਗੱਲ ਕਰਨ ਵਾਲੇ ਨੇ ਵੀ ਕੀ ਜਵਾਬ ਦਿੱਤਾ ਕਿ ਐਰਪਲਨ ਤੁਹਾਡੇ ਕੋਲ ਵਨ ਪੀਸ ਹੈ।
ਓ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਜਾਣੇ। ਬਾਕੀ ਇਹ ਗਾਣਾ ਕਿਤੇ ਨਾ ਕਿਤੇ ਹਰ ਇੱਕ ਲਈ ਪ੍ਰਭਾਵ ਹੈ। ਕੋਈ ਸਮਝਦਾਰ ਹੋਵੇ ਤੇ ਨਹੀਂ ਇਸ ਤਰ੍ਹਾਂ ਦੇ ਪੁਆਇੰਟ ਥੋੜ ਗੱਲਾਂ ਕਰਦਾ, ਬਟ ਜਿਹੜਾ ਕੋਈ ਨਹੀਂ ਸਮਝਦਾਰ ਉਹ ਗੱਲਾਂ ਕਰ ਹੀ ਜਾਂਦਾ ਹੈ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਜਿਸ ਰਾਏ ਦੀ ਗੋਭੀ ਦੀ ਗੱਲ ਮੈਂ ਕੀਤੀ ਆ, ਉਸ ਗੋਭੀ ਵੱਲ ਦੇਖ ਤਾਲ ਕਰਕੇ ਕਟਿੰਗ ਕਰੋ ਤੇ ਕੋਸ਼ਿਸ਼ ਕਰੋ। ਗੋਭੀ ਹੀ ਕਿਉਂ, ਹੋਰ ਵੀ ਕਾਫੀ ਸਬਜ਼ੀਆਂ ਇਸ ਤਰ੍ਹਾਂ ਦੀਆਂ ਪਾਈਆਂ ਜਾਂਦੀਆਂ ਜਿਨ੍ਹਾਂ ਵਿੱਚ ਸੁੰਡੀਆਂ ਪੈਦਾ ਹੋ ਜਾਂਦੀਆਂ ਨੇ। ਤੇ ਕੋਸ਼ਿਸ਼ ਇਹੀ ਰੱਖੋ ਕਿ ਜਿੰਨੀ ਵੀ ਸਬਜ਼ੀ ਹੈ ਵਧੀਆ ਖਾਓ ਤੇ ਆਪਣੇ ਘਰ ਦੇ ਤਰੀਕੇ ਤੌਰ ਦੇ ਨਾਲ ਹੀ ਵਧੀਆ ਕੱਟੋ, ਕਰਿੰਗ ਕਟਿੰਗ ਕਰੋ, ਵਧੀਆ ਉਹਨੂੰ ਤੜਕਾ ਲਗਾਓ ਤਾਂ ਕਿ ਇਹ ਜਿਹੜੀ ਕਿ ਗੋਭੀ ਦਾ ਸਵਾਦ ਬਿਲਕੁਲ ਬਾਹਰ ਦੀ ਗੋਭੀ ਵਰਗਾ ਹੀ ਹੋਵੇ। ਸੋ ਬਾਕੀ ਓਕੇ ਜੀ, ਧੰਨਵਾਦ, thank you so much. ਪਰਿਵਾਰ ਫੇਸਬੁੱਕ ਫੈਮਿਲੀ ਜੀ, welcome.